ਕਿ ਹਰੇਕ ਪਰਿਵਾਰ ਦਾ ਇੱਕ ਇੱਕ ਜੀ ਅੱਠ ਅੱਠ ਦਿਨ ਇਸ ਖਨੌਰੀ ਮੋਰਚੇ ਦੇ ਵਿੱਚ, ਕਿਸਾਨੀ ਮੋਰਚੇ ਦੇ ਵਿੱਚ ਹਾਜ਼ਰੀ ਜ਼ਰੂਰ ਭਰੇ। ਸੋ ਬੇਨਤੀ ਕਰਦੇ ਆ ਭਰਾਵੋ, ਸਾਡਾ ਸੱਦਾ ਕਬੂਲਦੇ ਹੋਏ ਤੁਸੀਂ, ਸਾਨੂੰ ਆਸ ਹੈ ਤੁਸੀਂ ਖਨੌਰੀ ਬਾਰਡਰ ਨੂੰ ਜ਼ਰੂਰ ਚਾਲੇ ਪਾਓਗੇ। ਜਿਹੜੀ ਇਹ ਲੜਾਈ ਲੜੀ ਜਾ ਰਹੀ ਹੈ, ਇਹਨੂੰ ਜਿੱਤ ਕੇ ਵਾਪਸ ਪੰਜਾਬ ਨੂੰ ਆਓਗੇ। ਸੋ ਬੇਨਤੀ ਹੈ ਭਰਾਵੋ, ਆਪਾਂ ਕਿਸਾਨੀ ਦੀ ਲੜਾਈ ਲੜ ਰਹੇ ਹਾਂ, ਉਸ ਵਿੱਚ ਵੱਡਾ ਯੋਗਦਾਨ ਪਾਈਏ ਤੇ ਬਾਪੂ ਜਗਜੀਤ ਸਿੰਘ ਡੱਲੇਵਾਲ ਨੂੰ ਹੌਸਲਾ ਦਈਏ ਕਿ ਆਪਾਂ ਉਸ ਦੇ ਨਾਲ ਖੜੇ ਆ, ਕਿਉਂਕਿ ਇਹੋ ਜਿਹੇ ਲੀਡਰ ਕਦੇ-ਕਦੇ ਮਿਲਦੇ ਨੇ। ਇਤਿਹਾਸ ਗਵਾਹ ਹੈਗਾ, ਜਾਂ ਤਾਂ ਮੋਰਚੇ ਵੇਚ ਆਉਂਦੇ ਨੇ ਲੀਡਰ ਜਾਂ ਸਮਝੌਤੇ ਕਰ ਆਉਂਦੇ ਨੇ, ਤੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਜਿਹੜਾ ਲੀਡਰ ਆਪਣੇ ਲੋਕਾਂ ਦੇ ਲਈ ਆਪਣੀ ਜਾਨ ਦਾਅ ਤੇ ਲਾਈ ਬੈਠਾ ਹੈ ਤੇ ਪਿਛਲੇ ਅਠਤਾਲੀ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਹੈ। ਸੋ ਬੇਨਤੀ ਕਰਦੇ ਆ ਭਰਾਵੋ, ਆਪਾਂ ਵੱਡੀ ਗਿਣਤੀ ਦੇ ਵਿੱਚ ਆਪਣੇ ਸਾਧਨ ਲੈ ਕੇ ਜਾਂ ਆਪਾਂ ਆਪਣੇ ਪਿੰਡ ਵਿੱਚੋਂ, ਆਪਣੇ ਪਰਿਵਾਰ ਵਿੱਚੋਂ ਅੱਠ ਅੱਠ ਦਿਨ ਉਸ ਮੋਰਚੇ ਵਿੱਚ ਪੱਕੀ ਡਿਊਟੀ ਲਾਈਏ, ਤਾਂ ਜੋ ਬਾਪੂ ਜਗਜੀਤ ਸਿੰਘ ਡੱਲੇਵਾਲ ਨੂੰ ਹੌਸਲਾ ਮਿਲ ਸਕੇ ਤੇ ਜਿਹੜੀ ਇਹ ਕਿਸਾਨੀ ਦੀ ਲੜਾਈ ਹੈ।